ਵਾਹਿਗੁਰੂ ਜੀ ਕਾ ਖਾਲਸਾ ਬਾਬਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਅੱਜ ਘੋੜਾ ਪ੍ਰੇਮੀਆਂ ਨੂੰ ਇਹ ਦੱਸੋ ਜੀ, ਘੋੜੇ ਦੇ ਨਮਾਉਣ 'ਚ ਤੇ ਖਰਖਰਾ ਮਾਰਨ 'ਚ ਇਹਦੇ 'ਚ ਕੀ ਅੰਤਰ ਆ ਦੋਹਾਂ 'ਚ, ਵੀ ਖਰਖਰਾ ਜ਼ਰੂਰੀ ਆ ਕਿ ਨਮਾਉਣਾ ਜੀ?
ਵੀ ਜਿਹੜੇ ਸਿਆਣੇ ਮਹਾਂਪੁਰਖਾਂ ਦੇ ਜਾਂ ਘੋੜਸਵਾਰਾਂ ਦੇ ਪੁਰਾਣਿਆਂ ਦੇ ਪੁਰਾਤਨ 50 ਸਾਲ ਤੋਂ ਮੈਂ ਸੁਣਦਾ ਆ ਰਿਹਾ, 50 ਸਾਲ ਤੋਂ ਘੋੜਸਵਾਰ ਆ, 13 ਸਾਲ ਦੀ ਉਮਰ ਦੇ ਵਿੱਚ ਘੋੜਸਵਾਰੀ ਲੱਗਿਆ ਕਰਨ ਮੈਂ ਬੁੱਢੇ ਦਲ ਦੇ ਵਿੱਚ।
ਜੀ ਜੀ।
ਤੇ ਅੱਜ ਵੇਖ ਲਓ ਵੀ ਮੇਰੀ 65 ਸਾਲ ਦੀ ਉਮਰ ਹੈ, ਹੈ ਨਾ?
ਹਾਂਜੀ।
ਤੇ ਇਹ ਸਰਵਿਸ ਦੇ ਵਿੱਚ ਮੈਨੂੰ ਮਹਾਂਪੁਰਸ਼ਾਂ ਦੇ ਇਹੀ ਕਹਿਣਾ ਸੀ ਵੀ ਜੇ ਕਿਤੇ ਅਸੀਂ ਨਿੱਕੇ ਨਿੱਕੇ ਹੁੰਦਿਆਂ ਨੇ ਘੋੜਾ ਨਮਾਉਣ ਲੱਗ ਜਾਣਾ ਨਾ।
ਠੀਕ ਹੈ ਜੀ।
ਵੱਡੇ ਬਾਬਾ ਜੀ ਨੇ ਕਹਿਣਾ ਵੀ ਨਵਾਏ ਤੋਂ ਘੋੜਾ ਜੌਂ ਭਰ ਘਟਦਾ ਤੇ ਹੱਥ ਮਾਰੇ ਤੋਂ ਇੱਕ ਜੌਂ ਭਰ ਘੋੜਾ ਵੱਧਦਾ।
ਠੀਕ ਹੈ ਜੀ।
ਹਾਂਜੀ, ਇਹ ਸਿਆਣਿਆਂ ਦਾ ਕਥਨ ਇਹੀ ਸੀ ਜੀ।
ਠੀਕ ਹੈ ਜੀ। ਲਓ ਬਈ ਦੋਸਤੋ, ਇਸ ਜਾਣਕਾਰੀ ਨੂੰ ਅੱਗੇ ਤੋਂ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ।